ਮੈਨੂੰ ਨਹੀਂ ਆ ਰਹੀ ਨਹੀਂ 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 ਜਿਹੜੇ ਉਸ ਟਾਈਮ ਦੇ ਇਹ ਇਹਨਾਂ ਨੇ ਫੋਟੋ ਵਾਲਿਆਂ ਨੇ ਡਰਾਮਾ ਲਾਇਆ ਜਿੱਦੇ ਸਾਡਾ ਭਰਾ ਬ੍ਰਿੰਦਰ ਕੁਮਾਰ ਦੀ ਡੱਥ ਹੋਈ ਆ ਇਹਨਾਂ ਨੇ ਦੇਖ ਲਈ ਇਹਦਾ ਕੋਈ ਰਿਪੋਰਟਿੰਗ ਨਾ ਕਰਿਆ ਇਹ ਇਹਨਾਂ ਨੂੰ ਗੋੜੀ ਮੰਗਰੇ ਆ ਸਰ ਤੁਹਾਡੇ ਜਿਹੜੇ ਜਿਹੜੇ ਉਸ ਉਸ ਟਾਈਮ ਤੇ ਜਿਹੜੇ ਡਾਕਟਰ ਸੀ ਉਹ ਸਾਰੇ ਚਲੇ ਗਏ ਆ ਉਹ ਗੱਲ ਸੁਣੋ ਉਹ ਸਾਰੇ ਇਹਨਾਂ ਨੇ ਨਹੀਂ ਕਰਾਉਣਾ ਰੁਕ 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 ਅਸੀਂ ਇਹਨਾਂ ਕੋ ਵੀਡੀਓ ਮੰਗਰੇ ਆ ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਵਿੱਚ ਉਸ ਆਡੀਟ ਵਿੱਚ ਹੋਇਆ ਕੀ ਆ ਉਹ ਉਸ ਆਡੀਟ ਵਿੱਚ ਹੋਇਆ ਕੀ ਆ ਡਾਕਟਰਾਂ ਕੋਲ ਸੀ ਵੀਡੀਓ ਮੰਗਰੇ ਸਾਨੂੰ ਵੀਡੀਓ ਨਹੀਂ ਦੇ ਰਹੇ ਆ ਜਿਹੜੇ ਜਿਹੜੇ ਉਸ ਟਾਈਮ ਤੇ ਡਾਕਟਰ ਸੀ ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ ਇਹਨਾਂ ਕੋਲ ਸੀ ਉਸ ਟਾਈਮ ਦੀ ਸਿਰਫ ਸੀਸੀਟੀਵੀ ਕੈਮਰੇ ਦੀ ਰਿਪੋਰਟ ਮੰਗ ਰਿਆ ਵੀ ਐਕਚੁਅਲੀ ਚ ਹੋਇਆ ਨਹੀਂ ਸਾਹਮਣੇ ਇਹਨਾਂ ਦਾ ਓਡੀ ਆ ਚਲੋ ਓਡੀ ਦੇ ਚ ਓਡੀ ਦੇ ਚ ਕੈਮਰਾ ਨਹੀਂ ਹੋਏਗਾ ਓਡੀ ਦੇ ਚ ਕੈਮਰਾ ਨਹੀਂ ਹੋਏਗਾ ਇਹ ਫੋਰਡਿਸ ਅੰਮ੍ਰਿਤਸਰ ਦੀ ਗੱਲ ਹੈ ਜਿੱਤੇ ਸਾਡੇ ਵੱਡੇ ਭਰਾ ਵਰਿੰਦਰ ਕੁਮਰ ਸਿੰਘ ਕੁਮਰ ਜੀ ਦੀ ਡੈਥ ਹੋ ਗਈ ਹੈ ਹੁਣ ਡੈਥ ਦਾ ਜਿਹੜਾ ਸਾਨੂੰ ਲੱਗ ਰਿਹਾ ਸਾਨੂੰ ਸ਼ੱਕ ਹੋ ਰਿਹਾ ਵਾ ਕਿ ਇਹਨਾਂ ਕੋਲ ਗਲਤੀ ਦੇ ਨਾਲ ਕੁਝ ਕੁਝ ਡੋਜ਼ ਜਾਂ ਕੁਝ ਨਾ ਕੁਝ ਗਲਤੀ ਹੋਈ ਆ ਕਿਉਂਕਿ ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਉਹ ਨੀਲੀ ਪੈਚੀ ਹੋਈ ਆ ਇਹ ਚੀਜ਼ ਲੋਕਾਂ ਦੀ ਮਤਲਬ ਆ ਡਾਕਟਰ ਸਾਹਿਬ ਹੁਣ ਮੌਕੇ ਦੇਣੇ ਇਹਨਾਂ ਕੋਲ ਅਸੀਂ ਮੰਗ ਰਹੇ ਆ ਵੀਡੀਓ ਵੀਡੀਓ ਕਿਹੜਾ ਸਰ ਸਰਵਰ ਉਂ ਤਾਂ ਆ ਗੋ ਆਪਾਂ ਇਹਨਾਂ ਨੂੰ ਗੁੜੀ ਵੀਡੀਓ ਮਿਲ ਜੇ ਦੇ ਹੀ ਨਹੀਂ ਇਹਨੂੰ ਜਾਨਾ सर आप अपना नाम अपना नाम डॉक्टर अपना अपना की पूरा नाम है डॉक्टर शिवम आप सर आप शिवम जी आपकी ड्यूटी कब से कब शुरू हुई है छह बजे से ड्यूटी है आप वहाँ पे जो जब ये इवेंट या इंसिडेंस हो गया तब आप वहां पे आप थे या नहीं तब आप वहां पे था नहीं फोर्ट हॉस्पिटल किधर गए हो भाई और बॉर्डिंग ग्रुप किधर गया ਆ ਬਲੇ 40th ਹਸਪਤਾਲ ਅੰਮ੍ਰਿਤਸਰ ਇਹਨਾਂ ਕੋ ਅਸੀਂ ਬੜੀ ਨਿਮਰਤਾ ਦੇ ਨਾਲ ਬੜੇ ਪਿਆਰ ਦੇ ਨਾਲ ਅਸੀਂ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਸਾਨੂੰ ਉਸ ਟਾਈਮ ਦੀ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਦੇ ਦਿਓ ਕਿ ਕਿਥੇ ਕਿਥੇ ਗਿਆਨ ਮਾਰਿਆ ਨੇ ਵੇ ਦਫਤਰੇ ਲੱਗ ਗਏ ਦਫਤਰੇ ਕਾ ਹੂੰ ਜਿੱਤੇ ਇਹਨਾਂ ਦੀ ਸੀਸੀਟੀਵੀ ਰਿਕਾਰਡਿੰਗ ਮਿਲ ਜੀ ਔਰ ਉਸ ਸਾਡੇ ਭਰਾ ਦੀ ਬਾਡੀ ਪੂਰੀ ਨੀਲੀ ਹੋ ਚੁੱਕੀ ਹੈ ਔਰ ਬਿਨਾ ਫੈਮਿਲੀ ਦੇ ਕਨਫਰਮੇਸ਼ਨ ਤੋਂ ਇਹਨਾਂ ਨੇ ਉਸਦੀ ਬੋਡੀ ਵੀ ਪੈਕ ਕਰ ਦਿੱਤੀ ਇਹ ਫੋਰਟਿਸ ਹਸਪੀਟਲ ਅੰਬੀ ਸਰ ਇਹਨਾਂ ਨੂੰ ਸਾਨੂੰ ਤਿੰਨ ਤਿੰਨ ਘੰਟੇ ਹੋ ਗਏ ਇਹਨਾਂ ਨੂੰ ਬੜੇ ਪਿਆਰ ਮਿੰਤਾ ਦੇ ਨਾਲ ਅਸੀਂ ਕਰਦੇ ਵੀ ਅਸੀਂ ਕੋਈ ਐਕਸ਼ਨ ਨਹੀਂ ਲੈਣਾ ਚਾਹੁੰਦੇ ਸੀ ਹਲੋ ਠੀਕ ਠੀਕ ਹਾਂ ਲੋ ਲੈ ਲੇ ਤੇ ਉਹ ਹਾਂ ਜੀ ਆਹ ਫੜੇ ਤੂੰ 2 ਮਿੰਟ ਰੋਮ ਬਾਹਰ ਆ ਦਫਤਰ ਆ ਮਰਾ ਕੰਮ ਜ਼ਰੂਰੀ ਵਾ 10 ਮਿੰਟ ਬਾਅਦ ਫੋਨ ਕਰਦਾ ਤੁਹਾਨੂੰ ਇਸੇ ਨੰਬਰ ਤੇ ਲੱਭ ਰਹੇ ਸਰ ਕੋਈ ਨਹੀਂ ਉਹ ਵਾਲਾ ਨੰਬਰ ਜੀ ਉਹ ਕੋਈ ਛੇੜ ਦੇ ਕਿਹੜਾ IC ਵਾਲਾ ਕੜਾ ਕਿੰਨੇ ਕ ਵਿੱਚ ਪੁੱਛਣਾ ਸਰ ਇਹ ਤੁਹਾਨੂੰ ਪਤਾ ਹੋਵੇਗਾ ਆਪਣਾ ਸਾਹਿਬ ਇਹ ਕਿੰਨੇ ਵਾਲੇ ਸ਼ਿਫਟ ਕੀਤਾ ਹੋਇਆ ਸੀ ਤੁਹਾਨੂੰ ਹਾਂਜੀ ਕਲਮ ਹੁਣ ਹਾਂ ਹਾਂ ਠੀਕ ਠੀਕ ਹੋ ਗਿਆ ਦਿਸਕਸ ਕਰਨ ਤੋਂ ਬਾਅਦ ਠੀਕ ਠੀਕ ਇਹ ਸਾਰਾ ਪਲਾਨ ਹੈਗਾ ਜੀ ਦਾ ਆਪਣਾ ਕੋਈ ਸਖਿਆਣਾ ਨਾ ਆਪਣਾ ਉਹ ਲੱਕਰੀ ਸਾਹਮਣੇ 8 ਨੰਬਰ ਬੈਠੇ 8 ਨੰਬਰ ਬੈਠੀ ਇਹਦਾ ਜ਼ੂਮ ਜ਼ੂਮ ਨਹੀਂ ਹੋ ਸਕਦਾ ਜ਼ੂਮ ਹੋਊਗਾ ਤੁਹਾਨੂੰ ਕਿਹੜੇ ਟਾਈਮ ਤੇ ਨਾ ਪਤਾ ਹਾਂ ਮੈਂ ਦੇਖਿਆ ਉੱਥੇ ਸਰ ਆ ਮੈਡਮ ਇੱਥੇ ਖੜੇ ਡਾਕਟਰ ਕਿਹੜੇ ਪ੍ਰਤੀਕਰਨ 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 ਇਹ ਹੁਣ ਟਾਈਮ ਟਾਈਮ ਕੀ ਇਹਦੇ ਹੋਣੀ ਹੋਣੀ ਨਹੀਂ ਨਹੀਂ ਉਹ ਤਾਂ ਚਲੇ ਗਏ ਆ ਭਾਜੀ ਕੋਈ ਨਹੀਂ ਨਹੀਂ ਪ੍ਰਤੀਕਰਨ ਵੀ ਚਲੇ ਗਏ ਉਹ ਨਹੀਂ ਹੈ ਸਾਡੇ ਸਾਡੇ ਕਿੰਨੇ ਵਜੇ ਹਿੱਟਣ 1:00 ਵਜੇ ਦੀ ਛਾੜੇ 4:00 ਵਜੇ ਹਾਂਜੀ ਉਹਦਾ ਹਮੇ ਕਰਦਾ ਬਾਅਦ ਤੁਹਾਨੂੰ ਮੁੰਡੇ ਰਾਜ ਨੂੰ ਮੈਂ ਖਾਂਦੀ ਆਦੀ ਮੈਂ ਕਰਦਾ ਮੈਂ ਤੁਹਾਨੂੰ ਆ ਵੀ ਕੀ ਹਾਂ ਨਾ ਉਹ ਆ ਜੀ ਉਹਦੇ ਕੋਲ ਨਹੀਂ ਮੈਂ ਮਾਇਆ ਜੀ ਆਬੀ ਸੀ ਜਾਂਣਾ ਜੀ ਉਹ ਅੰਕਲ ਬੈਠੇ ਸੀਗੇ ਨਾ ਉਹ ਬੜੇ ਪਿੱਛੇ ਕਰਿਓ ਹਾਂ ਇਹ ਦੋ ਆਪਾਂ ਨੂੰ ਓਟੀ ਲੈ ਕੇ ਅੰਦਰ ਐਂਦੀ ਖੜਿਆ ਆਣਾ ਇਧਰ ਕਮਾ ਕੇ ਐਂਦੀ ਖੜਿਆ ਆਉ ਆਪਾਂ ਉਹ ਲਿਉਣਾ ਨਾ ਐਂ ਨਹੀਂ ਗੱਲ ਨਾ ਫੜੀ ਨੀ ਅੰਕਲ ਪਹਿਲਾਂ ਥੋੜੀ ਬੈ ਗਏ ਨੇ ਆ ਦੇ ਥੋੜੀ ਇਹ ਫੁੱਲ ਵੀਡੀਓ ਇਹ ਬੜੀ ਪਲੇ ਬੈਗ ਲਾਇਆ ਆਪਾਂ ਇੰਨਾ ਹੀ ਦਿਖਦਾ ਵੀਦਾਂ ਥੋੜਾ ਜਿਹਾ ਬਾਅਦ ਤੋਂ ਬਾਅਦ ਜ਼ੂਮ ਹੋ ਜਾਏਗਾ ਬਸ ਐਂਟ੍ਰੈਂਸ ਹੀ ਹੈ ਸਾਡਾ ਦਾ ਪੇਸ਼ਲ ਆ ਗਿਆ ਸਾਹਮਣੇ ਆਣਾ ਇਸ ਤੋਂ ਪਹਿਲਾਂ ਛੂਟੀ ਦਿੱਤਾ ਹੋਣਾ ਕੰਮ ਸਿੱਧਾ ਕੰਮ ਸਾਢੇ 3:00 4:00 ਇਹ ਉੱਥੇ ਜੋ ਕੱਢ ਕੇ ਬਾਅਦ ਵਿੱਚ ਤੁਸੀਂ ਉੱਥੇ ਲਾਉਂਦੇ ਓਥੇ ਸ਼ੂਟ ਕੀਤਾ ਨਾ ਕਮਰੇ ਉੱਜੇ ਆਈ ਜੂ ਉਦੋਂ ਸਰਜਰੀ ਹੋ ਚੁੱਕੀ ਸੀ ਨਹੀਂ ਨਹੀਂ ਅਰੇ ਸਰਜਰੀ ਨਹੀਂ ਐਡਾ ਕੋ ਸਰਜਰੀ ਕਰਕੇ ਉਸ ਤੋਂ ਬਾਅਦ ਲਾਣਾ ਉਹਨਾਂ ਨੇ ਇਹਦਾ ਜੇ ਕੋਈ ਗੱਲ ਨਹੀਂ ਮਤਲਬ ਭਰਾ ਰਹੀ ਹੈ ਕੱਢ ਲੈਂਦੇ ਕੋਈ ਮਸਾਲਾ ਨਹੀਂ thank you